ਕੀ ਵੱਡਾ ਸਾਰਾ ਸੀ?
ਜਿਹੜਾ ਇੱਥੇ ਰੱਖਿਆ ਸੀ ਵੱਡਾ ਸਾਈਕਲ।
ਵੱਡਾ ਸਾਈਕਲ ਤਾਂ ਉਹਦੇ ਹੋ ਉਹਦੇ ਖੜਾ ਬਾਹਰ।
ਅੱਛਾ, ਜਿਹੜਾ ਇੱਥੇ ਅੰਦਰ ਖੜਾ ਸੀ।
ਓਏ ਉਹੀ ਮੈਂ ਕਹਿੰਦਾ ਤੈਨੂੰ, ਉਹੀ ਬਾਹਰ ਖੜਾ ਵਾ। ਤੂੰ ਕਮਲੀਏ ਕਾਹਤੋਂ ਨਹੀਂ ਮੰਨਦੀ? ਐਡੀ ਕੁੜੀ ਕਮਲੀ ਆ ਤੂੰ।
ਉਹ ਜਿਹੜੇ ਜਵਾਕ ਬੈਠੇ ਹੁੰਦੇ ਆ।
ਓਏ ਉਹੀ ਜਵਾਕ ਵਾਲਾ ਤਾਂ ਹੋ ਉਹਦੇ ਪਿਆ, ਉਹ ਉਹਦੇ ਖੜਾ। ਇੱਕ ਤੈਨੂੰ ਦੇਤਾ ਸੀ, ਤੂੰ ਲੈ ਗਈ ਸੀ ਘਰੇ।
ਉਹ ਜਵਾਕਾਂ ਵਾਲਾ ਤਾਂ ਤੂੰ ਲੈ ਗਈ ਸੀ ਪੁੱਤ।
ਮੇਰੇ ਕੋਲ ਤਾਂ ਵੱਡੀ ਸਾਈਕਲ ਜਿਹੜੀ ਉਹ ਟੁੱਟ ਗਈ ਸੀ, ਉਹ ਟੁੱਟ ਗਈ।
ਜਵਾਕਾਂ ਵਾਲਾ ਤਾਂ ਤੂੰ ਲੈ।
ਜਿਹੜੀ ਉਹ ਉਹ ਵੀ ਟੁੱਟ ਗਈ, ਉਹ ਵੀ ਟੁੱਟ ਗਈ।
ਨਹੀਂ ਨਹੀਂ, ਤੇਰੇ ਕੋਲ ਹੈਗੀ ਆ ਸਾਈਕਲ ਹੀ ਘਰੇ ਇੱਕ। ਤੇਰੇ ਕੋਲ ਸਾਈਕਲ ਹੀ ਘਰੇ ਆ।
ਹੈਂ?
ਐਂਬਰੇ ਵਾਲੀ।
ਤੇਰੇ ਕੋਲ ਐਂਬਰੇ ਵਾਲੀ ਸਾਈਕਲ ਹੀ ਨਹੀਂ ਇੱਕ ਘਰੇ ਤੇਰੇ ਕੋਲ ਜਿਹੜੀ ਚਲਾਉਂਦੀ ਹੁੰਦੀ ਸੀ ਤੂੰ, ਉਹ ਪਈ ਆ ਨਾ, ਤੇ ਫਿਰ ਉਹ ਚਲਾਇਆ ਕਰ।
ਚਲਾ, ਮੈਂ ਤਾਂ ਕੱਲ੍ਹ ਨੂੰ ਵੀ ਚਲਾਉਣੀ ਆ ਸਾਈਕਲ।
ਤੇ ਚਲਾ ਲਿਆ ਕਰ ਫਿਰ। ਆਹ ਚਲਾਉਣ ਵਾਸਤੇ ਤੈਨੂੰ ਤੇ-
ਭਾਗ ਜਾਂਦਾ ਮੀ ਬਿੱਲਾ ਜਿਹਾ।
ਜਦੋਂ ਐਂਬਰੇ ਆ ਗਈ ਫਿਰ ਉਦੋਂ ਚਲਾਇਆ ਕਰੇਂਗੀ।
ਅਸੀਂ ਇੱਥੇ ਦੋਨੋਂ ਐਵੇਂ ਐਵੇਂ ਸੈਂਡਲ ਪਾ ਕੇ ਖੇਡਾਂਗੇ। ਜਦੋਂ ਸਾਡਾ ਸੈਂਟਰ ਪੱਕੀ, ਮੈਂ ਉਹਨੂੰ ਦੇ ਦੂੰਗੀ ਸਾਈਕਲ।
ਕਿਵੇਂ ਕਿਵੇਂ ਖੇਡਿਆ ਕਰੇਂਗੀ?
ਮੈਂ ਦੂਜੇ ਸੈ ਦੂਜੀ ਉਹਨੂੰ ਫਰਾਕ ਦੇ ਦੂੰਗੀ, ਮੈਂ ਦਾਦੀ ਫਰਾਕ ਪਾ ਲੂੰਗੀ।
ਫਰਾਕ ਦੇ ਦੇਂਗੀ ਉਹਨੂੰ?
ਪਰਪਲ ਵਾਲੀ ਐਪਲ ਦੇ ਦੂੰਗੀ, ਦਾਦੀ ਵਾਲੀ ਮੈਂ ਪਾ ਲੂੰਗੀ।
ਮੈਂ ਨਾ ਫੜ ਕੇ ਜੇ ਤੂੰ ਹੈਲਤਾਂ ਕਰੇਗੀ ਵਿੱਚੇ ਤੈਨੂੰ ਤੇ ਬ- ਵਿੱਚੇ ਤੇਰੇ ਡੈਡੀ ਨੂੰ, ਵਿੱਚੇ ਤੈਨੂੰ ਜੇ ਨਾ।
ਐਵੇਂ ਭੱਜ ਜਾਂਦਾ ਸਾ। ਦਾਦੂ, ਮੇਰੀ ਗੱਲ ਤਾਂ ਸੁਣੋ, ਐਵੇਂ ਭੱਜ ਜਾਂਦਾ ਬਿੱਲਾ ਤਾਂ।
ਹਾਂ। ਬਿੱਲਾ ਭੱਜ ਜਾਂਦਾ? ਭੱਜ ਗਿਆ ਉਹ ਤਾਂ।
ਮੈਂ ਤਾਂ ਦੇਖਣਾ ਸੀ ਇੱਥੇ ਆ ਕੇ।
ਦੇਖ, ਉਹਦਾ ਕੋਠੇ ਤੇ ਜਾ ਵੜਿਆ ਉਧਰ ਤੁਹਾਡੇ ਤੇ।
ਕੋਠੇ ਚੜ ਗਿਆ ਤੁਹਾਡੇ।
ਓਏ, ਮੈਂ ਤਾਂ ਇੱਧਰ ਨੂੰ ਆਉਂਦੀ ਸੀ ਕੱਲ, ਮੇਰਾ ਛੋਟਾ ਹੁੰਦਾ ਇੱਥੇ ਦੰਦੀ ਵੱਢੀ।
ਕਿਹਨੇ ਉਹਨੇ?
ਬਹੁਤ ਔਖ ਲੱਗਦਾ ਸੀ ਮੇਰੇ ਚਾਚੇ ਤੇ ਵੀ, ਮੇਰੇ ਨਾਨੂ ਨੂੰ ਵੀ।
ਬਿੱਲੇ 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 ਨੇ ਦੰਦੀ ਵੱਢੀ?
ਮੇਰੇ ਨਾਨੂ ਨੂੰ ਵੀ ਦੁੱਖ ਲੱਗਦਾ ਸੀ, ਠੀਕ ਨਿਕਲ ਮਰ ਗਿਆ ਨਾ ਉੱਥੇ ਦਾ ਟੰਗ ਟੰਗ ਗਿਆ।
ਕੌਣ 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 ਤੁਰ ਜਾਂਦਾ ਵਾ?
ਮੇਰਾ ਇੱਕ ਨਾਨੂ, ਇੱਕ ਮੇਰਾ ਪਾਪਾ, ਇੱਕ ਮੇਰੀ ਮੰਮਾ, ਇੱਕ ਮੇਰੇ ਚਾਚੂ, ਇੱਕ ਮੇਰਾ ਦਾਦੂ, ਇੱਕ ਮੇਰੀ ਮੰਮਾ, ਇੱਕ ਮੇਰਾ
ਕਿੱਥੇ ਜਾਂਦੇ ਆ?
ਤੇਰੀ ਦਾਦੀ ਤੂੰ ਤੁਸੀਂ ਤੇ ਖੇਤ ਫਿਰਦੇ ਸੀ।
ਦਾਦੂ,
ਤੁਸੀਂ ਤਾਂ ਅੱਜ ਖੇਤ ਫਿਰਦੇ ਸੀਗੇ।
ਮੈਂ, ਇੱਕ ਮੇਰੀ ਅੰਬਰ
ਹੈਂ?
ਬਸ ਇੰਨੀ ਆ।
ਮੈਂ ਉਹ ਕਰਨਾ ਫੜ ਕੇ ਦੋਨਾਂ ਨੂੰ ਕੁੱਟਣਾ ਵੀ ਆ ਤੁਹਾਨੂੰ, ਨਾ ਤੈਨੂੰ ਕੁੱਟੂ, ਨਾ ਕੁੱਟੂ, ਨਾ ਤੈਨੂੰ ਕੁੱਟੂ, ਨਾ ਤੇਰੀ ਮੰਮੀ ਨੂੰ ਕੁੱਟੂ, ਨਾ ਕੁੱਟੂ ਤੇਰੇ ਡੈਡੀ ਨੂੰ ਮੈਂ।
ਕੀ? ਹੁਣ ਤਾਂ ਮੈਂ ਕੁਛ ਕਿਹਾ ਨਹੀਂ ਬਾਬਾ।
ਹੈਂ?
ਹੁਣ ਤਾਂ ਮੈਂ ਕੁਛ ਕਿਹਾ ਨਹੀਂ।
ਮੈਨੂੰ ਅੱਛਾ ਕਿਹਾ ਕਿਉਂ ਨਹੀਂ? ਤੂੰ ਮੈਨੂੰ ਗਾਲਾਂ ਕੱਢਦੀ ਸੀ ਹੁਣ। ਤੂੰ ਕਹਿੰਦੀ ਸੀ ਮੈਂ ਦਾਦੂ ਤੈਨੂੰ ਕੁੱਟੂ, ਮੈਂ ਪੁਲਿਸ ਵਾਲਾ ਬਣ ਜਾਣਾ ਕਹਿੰਦੀ ਸੀ।
ਉਹ ਮੈਂ ਤਾਂ ਤੁਹਾਨੂੰ ਵਿਆਹ ਤੇ ਗੱਲ ਕਰਦੀ ਸੀ।
ਹੈਂ?
ਵਿਆਹ ਦੀ ਗੱਲ ਕਰਦੀ ਸੀ।
ਕਿਹੜੇ ਵਿਆਹ ਦੀ?
ਜਿਹੜੇ ਆਪਾਂ ਉਹ ਗਏ ਸੀ।
ਕਿੱਥੇ?
ਉਹ ਵਿਆਹ ਤੇ ਯਾਰ, ਜਿਹੜੇ ਤੇ ਭੂਤ ਬਣੇ ਫਿਰਦੇ ਸੀ, ਤੁਸੀਂ ਉੱਥੇ ਗਏ ਸੀ, ਉਹ ਵਾਲੇ ਵਿਆਹ ਤੇ ਜਿਹੜਾ ਨੇੜੇ ਆ।
ਕਿਹੜੇ? ਇੰਨੀਆਂ ਤੈਨੂੰ ਗੱਲਾਂ ਕੌਣ ਸਿਖਾਉਂਦਾ?
ਕਰੇ ਕਰੇ।
ਤੇ ਭੜਕਾਵਾਂ ਫਿਰ ਸੋਟੀਆਂ ਨਾਲ ਤੈਨੂੰ।
ਤਾਂ ਦਾ ਦਾ ਦੇ ਦੇ ਦਾ ਚਲੋ।
ਉਹ ਤੂੰ ਮੇਰੇ ਕਾਹਤੋਂ ਮਾਰਦੀ ਆ?
ਓਏ, ਇਹ ਕੀ ਥੋੜਾ ਜਿਹਾ ਮਾਤ ਕਰਾ ਦਾ।
ਉਹਦੇ ਉਹਦੇ ਪਈ ਸਾਈਕਲ ਆ ਦੇ। ਆ ਜਿਹੜਾ ਸਾਈਕਲ ਉੱਥੇ ਖੜਾ ਸੀ, ਆ ਦੇ ਖੜਾ
ਇਹ ਆਈ ਜਾਂਦੀ ਸੀ।
ਆ। ਹਾਂ, ਆਹ ਬਸ ਆਹੀ ਆਹੀ। ਹਾਂ ਹਾਂ, ਠੀਕ ਹੈ। ਇਹ ਇਹ ਪੁੱਤ ਆਹ ਦੇ ਡਿੱਗ, ਉਹ ਡਿੱਗ ਪੂ ਤੇਰੇ ਉੱਤੇ, ਡਿੱਗ ਪੈਣਾ ਦੇ।
ਇਹ ਬਹਿ
ਆ ਦੇ ਥੱਲੇ ਸਟੈਂਡ ਨਹੀਂ ਲੱਗਿਆ, ਥੱਲੇ ਸਟੈਂਡ ਨਹੀਂ ਲੱਗਿਆ, ਤੇਰੇ ਉੱਤੇ ਡਿੱਗ ਪੂ ਇਹ।
ਕੋਈ ਨਹੀਂ, ਮੈਂ ਮੁੜੇ
ਇਹ ਆ ਤਾਂ ਆਪਾਂ ਏਜੰਸੀ ਬਣਾ ਲਈ ਪੁੱਤ, ਇਹਦਾ ਵੇਚਿਆ ਕਰਾਂਗੇ ਹੁਣ। ਚੰਗਾ, ਸਾਈਕਲ ਆਪਾਂ ਇੱਥੇ ਘਰੇ ਵੇਚ।
ਉਹ ਮੈਂ ਤਾਂ ਬਹਿ ਜਾਊਂਗਾ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਆਪਾਂ ਇੱਥੇ ਵੇਚਿਆ ਕਰਾਂਗੇ ਸਾਈਕਲ, ਚੰਗਾ?
ਓਕੇ।
ਠੀਕ ਆ, ਪੱਕੀ ਗੱਲ ਆ ਨਾ?
ਆ ਸਾਈਕਲ ਕਿਹਦਾ ਵਾ?
ਇਹ ਸਾਈਕਲ ਮੇਰਾ ਵਾ, ਉਹ ਤੇਰੇ ਡੈਡੀ, ਉਹ ਤੇਰੇ ਡੈਡੀ ਦਾ ਵੱਡੇ ਦਾ, ਇਹ ਗੁਰਨੂਰ ਦਾ,
ਉਹ ਆ ਮੇਰੇ ਉਹ ਸਾਈਕਲ ਹੀ ਆ।
ਤੇਰੀ ਉਹ ਸਾਈਕਲ ਹੀ ਆ। ਹਾਂ,
ਐਂਬਲ ਦੀ ਵੱਡੀ ਸਾਈਕਲ ਹੀ ਆ।
ਐਮਬਰੇ ਦੀ ਵੱਡੀ ਸਾਈਕਲ ਹੀ ਆ।
ਨਹੀਂ, ਨਾ, ਐਂਬਲ ਦੀ ਛੋਟੀ ਸਾਈਕਲ ਹੀ ਆ, ਮੇਰੀ ਵੱਡੀ ਸਾਈਕਲ ਹੀ ਆ।
ਹਾਂ, ਤੇਰੇ ਕੋਲ ਤਾਂ ਉਹ ਬਹਿ ਕੇ ਚਲਾਉਣ ਵਾਲੀ ਆ, ਐਂਬਰ ਕੋਲੇ ਖੜ੍ਹ ਕੇ ਚਲਾਉਣ ਵਾਲੀ ਆ, ਹੈ ਨਾ?
ਉਹਦਾ ਬਾਅਦ ਚ ਜ਼ੋਰ ਨਹੀਂ ਆਉਂਦਾ, ਜ਼ੋਰ ਨਹੀਂ ਆਉਂਦਾ।
ਹੈਂ? ਅੱਛਾ,
ਵੱਡੀ।
ਤੈਨੂੰ ਲਿਆ ਕੇ ਤਾਂ ਦਿੱਤੀ ਸੀ ਪਰ ਉਦੋਂ ਵੀ ਤਾਂ।
ਇਹਦੇ ਤੇ ਕਾਂਟੇ ਕਿਉਂ ਲੱਗੇ ਆ?
ਹੈਂ?
ਕਾਂਟੇ
ਹਾਂ, ਇਹਦੇ ਕਾਂਟੇ ਵੀ ਲੱਗੇ ਆ। ਇਹਦੇ ਕਾਂਟੇ ਹੁੰਦੇ ਆ ਸਾਈਕਲ ਦੇ?
ਕਾਟੋ
ਕਾਹਤੋਂ ਕਾਹਤੋਂ ਹੁੰਦੇ ਆ ਸਾਈਕਲ ਦੇ ਕਾਂਟੇ?
ਇਹਦੇ ਤੇ ਨਹੀਂ ਹੁੰਦੇ।
ਇਹਦੇ ਨਹੀਂ ਹੈ, ਇਹਦੇ ਨਹੀਂ ਹੈ।
ਕਿੰਨੇ ਸੋਹਣਾ ਇਹ ਤਾਂ ਇਹਦੇ ਤੇ।
ਹਾਂ, ਇਹਦੇ ਤੇ, ਇਹਦੇ ਤੇ ਹੈਗੇ ਆ ਦੇ ਕਾਂਟੇ ਆ ਦੇ।
ਕਿੰਨੇ ਸੋਹਣੇ ਆ, ਇਹਦੇ ਤੇ ਤਾਂ ਲੱਗੇ ਆ।
ਹਾਂ ਹਾਂ, ਇਹਦੇ ਹੈਗੇ ਆ।
ਇਹਨੂੰ ਚੋਪੜੇ ਹੁੰਦੇ, ਮੈਂ ਨੀ ਹੱਥ ਲਾਉਣਾ, ਮੈਂ ਇੱਥੇ ਹੱਥ ਲਾ ਲੈ।
ਹਾਂ, ਤੂੰ ਨਾਲ ਹੈ। ਹਾਂ, ਠੀਕ। ਇਹ
ਇਹ ਇਹ ਇੱਥੋਂ ਜੇ ਆ ਮੈਂ ਇਹ ਸਾਈਕਲ ਕਿਹਨੇ ਬਣਾਇਆ ਵਾ?
ਇਹ ਸਾਈਕਲ ਸ਼ਹਿਰੋਂ ਬਣਾ ਕੇ ਲਿਆ, ਸ਼ਹਿਰੋਂ ਲਿਆਂਦਾ।
ਸਾਰਾ
ਆਪਾਂ ਏਜੰਸੀ ਬਣਾ ਲਈ ਇੱਥੇ, ਆਪਾਂ ਘਰੇ ਵੇਚਿਆ ਕਰਨੇ ਆ ਇਹ। ਹੁਣ ਇੱਥੇ ਆਪਾਂ ਮੈਂ ਵੇਚਿਆ ਕਰੂੰ ਘਰੇ।
ਦਾਦੂ, ਮੈਂ ਆਈ ਕਰਦੀ ਸੀ, ਆ ਕਿੱਥੇ ਆ, ਆ ਕਿੱਥੇ ਆ, ਲੋਕ ਵਾਲੇ ਆ ਕਿੱਥੇ ਆ?
ਇਹ ਵੀ ਸ਼ਹਿਰੋਂ ਲਿਆਂਦਾ, ਇਹ ਵੀ ਸ਼ਹਿਰੋਂ ਲਿਆਂਦਾ,
ਆ
ਇਹ ਵੀ ਸ਼ਹਿਰੋਂ ਲਿਆਂਦਾ, ਉਹ ਵੀ ਸ਼ਹਿਰੋਂ ਆ।
ਉਹ ਹਾਏ ਰੱਬਾ, ਆ ਤਾਂ ਮੋਗੋ ਆ।
ਹਾਂ, ਇਹ ਇਹ
ਆ ਦੇਖ, ਨਾਮ ਲਿਖਿਆ ਮੋਗੋ।
ਅੱਛਾ, ਮੋਗੋ ਕੇ ਮੋਗਾ?
ਮੋਗਾ, ਆ ਦੇਖ ਮੋਗੇ ਨਾਮ
ਆ M O G A, Moga.
Moga ਆ।
ਚੱਲ ਚੱਲ, ਦਸ ਗਿਣ ਦੇ ਇੰਗਲਿਸ਼ ਦੇ ਵਿੱਚ, ਦਸ ਗਿਣ ਤਾਂ।
ਆ ਟੈਰੋ ਆ ਮੋਗਾ
ਇੱਕ ਦੋ ਤਿੰਨ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਕਿੰਨੇ?
ਅਹ, ਮੋਗਾ ਮੋਗਾ ਬਾਈਸਾਈਕਲ।
ਹਾਂ, ਬਾਈਸਾਈਕਲ ਆ। ਇਉਂ ਕਰੀਏ ਫਿਰ ਦੂਜਾ ਆਪਾਂ ਤੇਰੇ ਡੈਡੀ ਨੂੰ ਭੜਕਾ ਦਈਏ ਕੁੱਟ ਕੇ।
ਨਹੀਂ, ਉਹ ਤਾਂ ਸਾਈਕਲ ਪਰ ਦਬਾ ਦਾ ਐਵੇਂ ਚਲਾਉਂਦਾ ਵਾ।
ਹੈਂ?
ਮੈਂ ਤਾਂ ਸੋਚੀ ਐਵੇਂ ਇਹਦੇ ਤੋਂ ਚਲਾ ਲੈਣੀ ਆਪੇ ਬੱਤੀ ਚੱਲਣੀ।
ਬਾਹਲੀ ਤਿੱਖੀ ਕੁੜੀ ਆ ਉਹ ਤੂੰ।
ਕੀ ਕਰਦੀ ਓਏ?
ਸਾਡੀ ਕੁੜੀ ਬਈ ਇੰਨੀ ਤਿੱਖੀ ਆ ਨਾ ਇਹ, ਇੰਨੀ ਤਿੱਖੀ ਆ ਨਾ ਕੁੜੀ ਸਾਡੀ, ਬਾਹਲੀ ਤਿੱਖੀ ਕੁੜੀ ਆ ਸਾਡੀ, ਬਾਹਲੀ ਤਿੱਖੀ। ਲੈ ਲੈ ਲੈ
ਆ ਕੀ ਰੱਖਿਆ?
ਲੈ, ਇੰਨੀ ਤਿੱਖੀ ਵੇ, ਭੱਜੀ ਫਿਰਦੀ ਦੇ, ਭੱਜੀ ਫਿਰਦੀ ਦੇ, ਭੱਜੀ ਫਿਰਦੀ, ਲੈ ਭੱਜੀ ਭੱਜੀ ਫਿਰਦੀ ਆ ਕੁੜੀ, ਭੱਜੀ ਭੱਜੀ ਫਿਰਦੀ ਆ। ਲੈ
ਕਰਦੇ ਬੰਦ।
ਲਿਆ ਆਪਾਂ ਪਾਣੀ ਬੰਦ ਕਰ ਗਏ, ਪਾਣੀ ਬੰਦ ਕਰਦੇ ਹੋ ਤੋਂ ਭੱਜ ਕੇ ਭੱਜ ਕੇ, ਹਾਂ ਭੱਜ ਕੇ ਭੱਜ ਕੇ ਕਰਦੇ ਪਾਣੀ ਬੰਦ, ਤੇ ਇੱਥੋਂ ਕਰਦੇ ਪਾਣੀ ਬੰਦ।
ਬੰਦੋ। ਪਾਣੀ।
ਪਰੇ ਨੂੰ ਪਰੇ ਨੂੰ ਪਰੇ ਨੂੰ, ਇੱਧਰ ਇੱਧਰ ਦੂਜੇ ਪਾਸੇ ਨੂੰ ਐ, ਹਾਂ ਐ ਬਸ ਠੀਕ ਆ ਇੱਥੇ। ਲੈ ਹੁਣ ਤਾਂ ਤੂੰ ਬਣ ਗਈ ਸਿਆਣੀ। ਚਲਾਤੀ ਆਪਾਂ ਮੋਟਰ, ਇੱਥੋਂ ਹੁਣ ਮੋਟਰ ਚੱਲੂਗੀ। ਆਹ ਦੇ ਵੇਖੀ ਪਾਉਂਦੀ ਪਟਾਕਾ ਆਹ ਦੇ।
ਮੋਟਰ ਚਲਾਈ ਸੀ।
ਹੁਣ ਚਲਾਈ ਆ।